ਦੇਖ ਦੇਖ ਕਿੰਨੀਆਂ ਕਿੰਨੀਆਂ ਵਾ। ਰੱਖ ਲੈ ਵਿੱਚ।
ਬਾਹਲਾ ਜ਼ੋਰ ਨਹੀਂ ਲਾਉਣਾ, ਫਿਰ ਛਿੱਟੇ ਨਹੀਂ ਪੈਂਦੇ ਹੈਗੇ। ਹੌਲੀ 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 ਥੋੜ੍ਹਾ ਹਲਾਉਣਾ। ਇਹਨੂੰ ਕੇਰਾਂ ਮਿਕਸ ਕਰ ਦੇਣਾ ਹੁੰਦਾ, ਨਹੀਂ ਹਵਾ ਜਿਹੀ ਬਣ ਜਾਂਦੀ ਹੈ ਇਹਦੇ ਵਿੱਚ। ਇਹ ਪਊਗਾ ਸ਼ਾਮ ਨੂੰ ਮਾਲ ਸਾਰਾ, ਉਦੋਂ ਨੂੰ ਇਹਨੇ ਫੁੱਲ ਜਾਣਾ ਪੂਰਾ। ਇੱਕ ਦਾ ਕਰ ਲਾ, ਉਨਾ ਹੀ ਹੋਣਾ ਤਾਂ।
ਆਹ ਇੱਕ ਦੇ 2.5 ਕਿਲੋ, 2.5 ਕਿਲੋ ਹੈ।
ਸਾਰਿਆਂ ਨੂੰ ਪਿਆਰੀ ਪਿਆਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਬਾਕੀ ਮੌਸਮ ਅੱਜ ਪੂਰਾ ਹੋ ਗਿਆ ਠੰਡਾ ਤੇ ਹਵਾ ਚੱਲਦੀ ਹੈ ਜਿਵੇਂ ਬਰਫ਼ 'ਚੋਂ ਆਉਂਦੀ ਹੁੰਦੀ ਹੈ। ਤੇ ਬਾਰਿਸ਼ ਹੋ ਗਈ ਆ ਤੇ ਦਿਨ ਚੜ੍ਹਿਆ, ਹੁਣ ਵੀ ਭੂਰ ਜਿਹੀ ਪੈਂਦੀ ਸੀ ਮਾੜੀ ਮਾੜੀ। ਤੇ ਅੱਜ ਹੈਗੀ ਹੈ ਤਰੀਕ 5 ਤੇ ਮੌਸਮ ਪੂਰਾ ਜਿਵੇਂ ਦੱਸਿਆ ਸੀਗਾ ਤੇ ਆ ਗਿਆ। ਤੇ ਬਾਕੀ ਦੇਖੋ ਕੀ ਨਫਾ ਨੁਕਸਾਨ ਕਰਦਾ ਇਹ ਹੁਣ 2-3 ਦਿਨ ਦੱਸਿਆ ਹੋਇਆ ਵਾ। ਤੇ ਬਾਕੀ ਫੁੱਲਾਂ ਦਾ ਕੰਮ ਦੇਖ ਸਕਦੇ ਆ ਕਿੱਥੇ ਕੁ ਪਹੁੰਚਿਆ ਵਾ। ਤੇ ਘਾਹ ਵੀ ਤੁਰ ਪਿਆ ਆਪਣਾ। ਤੇ ਬਸ ਥੋੜ੍ਹੇ ਦਿਨਾਂ ਤਾਈਂ ਲੱਗ ਜੂ ਹਰੇ ਬਾਈ ਮਾਰਨ, ਪਰ ਜਦੋਂ ਆਪਾਂ ਕੋਲੇ ਬਹਿੰਦੇ ਆ ਤੇ ਤੂਈਆਂ ਜਿਹੀਆਂ ਨਿਕਲਣ ਲੱਗ ਗਈਆਂ ਮਿੱਟੀ ਦੇ ਵਿੱਚੋਂ ਸਾਰੀਆਂ। ਤੇ ਜਾਨਵਰ ਨਿਕਲ ਆਏ ਆ ਆਲ੍ਹਣੇ ਚੋਂ। ਲਾਈਟ ਮੁੜ ਗਈ ਸੀ, ਜਨਰੇਟਰ ਚਲਾਇਆ ਸੀਗਾ। ਤੇ ਟਟੀਰੀਆਂ ਆਪਣੇ ਪੱਕੀਆਂ ਗਿੱਝੀਆਂ ਹੋਈਆਂ ਵਿਹੜੇ 'ਚ, ਇਹਨਾਂ ਨੇ ਤਿੰਨ ਚਾਰਾਂ ਨੇ ਸੁਬਾਹ ਸੁਬਾਹ ਗੇੜੇ ਕੱਢਣੇ ਹੀ ਹੁੰਦੇ ਆ ਤੁਰ ਫਿਰ ਕੇ। ਨਹੀਂ ਆਮ ਟਟੀਰੀਆਂ ਘਰਾਂ 'ਚ ਵੈਸੇ ਘੱਟ ਆਉਂਦੀਆਂ ਹੁੰਦੀਆਂ ਵਾ, ਕਿਉਂਕਿ ਇਹ ਬੱਚੇ ਬੁੱਚੇ ਵੀ ਇੱਧਰ ਹੀ ਕਢਾਉਣੇ ਆ 2-3 ਸਾਲ ਤੋਂ। ਜਿਵੇਂ ਆਪਾਂ ਕਹਿ ਲਈਏ ਨਾ, ਇਹ ਗਿੱਝ ਜਾਂਦਾ ਪੰਛੀ ਆ ਜਿੰਨੇ ਵੀ ਹੈਗੇ ਆ ਜਾਂ ਜਾਨਵਰ ਆ, ਉਸ ਹਿਸਾਬ ਨਾਲ ਤੱਕ ਜੀ ਨਾ ਉਹ ਜਗ੍ਹਾ 'ਤੇ ਹੀ ਆ ਜਾਂਦੇ ਆ। ਤੇ ਬਾਕੀ ਚੁੱਲ੍ਹੇ ਦਾ ਕੰਮ ਚੱਲਦਾ, ਕੱਲ੍ਹ ਚੱਲਿਆ ਨਹੀਂ ਸੀਗਾ ਕੰਮ, ਤੇ ਕੱਲ੍ਹ ਆ ਸਾਫ਼ ਸਫਾਈ ਦਾ ਕੰਮ ਜਿਹਾ ਕਰਦੇ ਸੀਗੇ, ਬਾਈ ਹੋਣੀ ਨਾਲ ਲੱਗੇ ਸੀ, ਪਰਨੀਤ ਗੁਰਨੀਤ ਹੋਣੀ ਵੀ, ਤੇ ਹਜੇ ਸਫਾਈ ਦਾ ਕੰਮ ਰਹਿੰਦਾ। ਤੇ ਮੇਰਾ ਕੰਮ ਕੱਲ੍ਹ ਚੱਲਿਆ ਨੀਗਾ। ਤੇ ਬਾਕੀ ਤਕਰੀਬਨ ਬਾਹਰਲਾ ਪਾਸਾ ਇਹਦਾ ਸਾਰਾ ਹੋ ਗਿਆ ਸੀਗਾ ਪਲਾਸਟਰ। ਤੇ ਬਾਹਰ ਆਪਾਂ ਡਿਜ਼ਾਈਨ ਇਹਦੀ ਡੱਬੀ ਬਣਾਤੀ, ਉਵੇਂ ਜਿਵੇਂ ਟਾਈਲਾਂ ਹੁੰਦੀਆਂ ਵਾ। ਤੇ ਅੰਦਰੋਂ ਵੀ ਤਿਆਰ ਹੀ ਆ ਤਕਰੀਬਨ। ਤੇ ਹੁਣ ਇਹ ਤੇ ਚਿਮਨੀਆਂ ਲੱਗਣੀਆਂ ਵਾ ਤੇ ਉੱਤੇ ਇਹਦੇ ਆਪਾਂ ਸ਼ੀਟਾਂ ਰੱਖ ਦੇਣੀਆਂ ਵਾ ਚਾਦਰ ਦੀਆਂ, ਲੋਹੇ ਦੀਆਂ। ਤੇ ਇੱਕ 'ਚ ਜਿਵੇਂ ਇੱਧਰ ਗ੍ਰਿਲਡ ਬਣ ਜਾਣਾ ਚੁੱਲ੍ਹਾ ਤੇ ਇੱਧਰ ਇਹ ਤਵੀ ਵਾਲਾ, ਤੇ ਨਹੀਂ ਫਿਰ ਇੱਕ ਰਾਊਂਡ ਸ਼ੇਪ 'ਚ ਦੋ ਆਪਾਂ ਚਾਦਰ 'ਚ ਗਲੀਆਂ ਕੱਢ ਦੇਣੀਆਂ, ਯਾਨੀ ਦੋਨੇ ਮਲਟੀ ਕੰਮ ਹੀ ਕਰੂਗਾ ਇਹ। ਚਾਹੇ ਉੱਤੇ ਆਪਾਂ ਪਤੀਲਾ ਰੱਖ ਲਈਏ ਇਹਦੇ ਤੇ ਚਾਹੇ ਰੋਟੀਆਂ ਲਾ ਲਈਏ। ਤੇ ਇੱਧਰ ਇਹ ਬਣ ਜਾਣੀ ਸੈਲਫ ਤੇ ਉੱਪਰ ਇਹਦੇ ਲੱਗੂਗੀ ਟਾਇਲ, ਉਹ ਲੈ ਆਂਦੇ ਸੀਗੇ। ਤੇ ਕੱਲ੍ਹ ਉਹ 3 ਇੰਚੀ ਪੈਪ ਮਿਲਿਆ ਨਹੀਂ ਸੀ ਆਪਾਂ ਨੂੰ, 3 ਇੰਚੀ ਪੈਪ ਲਾ ਕੇ ਤਾਂ ਆਪਾਂ ਕੱਢ ਦੇਣੀ ਆ ਇਹਦੇ, ਜਾਣੀ ਧੂੰਆਂ ਜਿਹੜਾ ਵਾ ਤਾਂ ਜਾਊਗਾ। ਤੇ ਮੂਹਰੇ ਇਹਦੇ ਫਰੇਮ ਬਣਾ ਕੇ ਢੱਕਣ ਗੇਟ ਲੱਗਦੇ ਕਰ ਦੇਣੇ ਆ ਵੀ ਅੱਗ ਬਾਹਰ ਨਾ ਆਵੇ। ਊਂ ਲੰਮੇ ਬਣਾਏ ਆ ਆਪਾਂ ਥੋੜ੍ਹੇ ਜਿਹੇ, ਤੇ ਬਾਕੀ ਖੋਲ੍ਹ ਦਾਂਗੇ ਅੱਜ, ਨਾ ਹੋਊ ਤਾਂ ਜੇ ਮੀਂਹ ਜਿਹਾ ਨਾ ਹਟਿਆ ਤੇ ਅੱਜ ਫਿਰ ਇਹਦਾ ਕੰਮ ਦੇਖ ਲੈਂਦੇ, ਥੱਲੇ ਲੈਂਟਰ ਖੋਲ੍ਹ ਦਾਂਗੇ ਇਹਦੇ। ਤੇ ਬਾਕੀ ਦਿਖਾਵਾਂਗੇ ਆਉਣ ਵਾਲੇ ਟਾਈਮ 'ਚ ਵੀ ਅੱਜ ਦਾ ਦਿਨ ਦਾ ਕੰਮ ਕਿਵੇਂ ਚੱਲਿਆ ਫਿਰ। ਤੇ ਹਵਾ ਹੋ ਗਈ ਹੈ ਤੇਜ਼, ਨਾਲ ਹੋ ਗਿਆ ਮੀਂਹ ਚਾਲੂ, ਆਵਾਜ਼ ਆਉਂਦੀ ਹੈ। ਤੇ ਬਾਕੀ ਆਉਣ ਵਾਲੇ ਟਾਈਮ 'ਚ ਇਹਨੂੰ ਵੀ ਚਾਦਰਾਂ ਨੂੰ ਵੀ ਹੌਲੀ ਹੌਲੀ ਮੋਡੀਫਿਕੇਸ਼ਨ ਕਰਨਾ, ਇਹਨੂੰ ਆਪਾਂ ਥੋੜ੍ਹਾ ਜਿਹਾ ਟੌਰੀ ਬਣਾਉਣੀ ਹੈ, ਲਗਜ਼ਰੀ ਹੈ ਜਿਵੇਂ ਆਪਾਂ ਕਹਿ ਲਈਏ। ਰਸੋਈ ਹੈ ਜਿਹੜੀ ਓਪਨ ਵੀ ਹੈ, ਤੇ ਇੱਧਰੋਂ ਇਹਨੂੰ ਥੋੜ੍ਹਾ ਜਿਹਾ ਕਵਰ ਕਰ ਦੇਣਾ ਵਾ। ਜਿਵੇਂ ਆਹ ਮੀਂਹ ਪੈਂਦਾ ਨਾ, ਫਿਰ ਬਾਛੜ ਬੂਛੜ ਜੀ ਸਾਰੇ ਪਾਸੇ ਹੀ ਆ ਜਾਂਦੀ ਹੈ। ਤੇ ਦੋ ਪਾਸੇ ਇਹਦੇ ਆਹ ਫਰੰਟ ਤੇ ਸਾਈਡ ਵਾਲਾ ਉੱਪਰ ਰਹੂਗਾ ਤੇ ਬੈਕ ਸਾਈਡ ਵਾਲਾ ਇੱਧਰਲਾ ਆਪਣਾ ਇਹਨੂੰ ਕਵਰ ਕਰ ਦਾਂਗੇ, ਉਹ ਦਿਖਾਵਾਂਗੇ ਆਉਣ ਵਾਲੇ ਟਾਈਮ 'ਚ। ਤੇ ਟੋਕਰੀਆਂ ਆਪਣੀਆਂ ਕਾਮਯਾਬ ਹੋ ਗਈਆਂ ਵਾ ਤੇ ਸਿੱਟੀ ਜਾਂਦੇ ਆ ਭਾਰ ਭੂਰ ਇਹਦੇ ਵਿੱਚ ਪੂਰਾ। ਹੁਣ ਮੀਂਹ ਨੇ ਰਫਤਾਰ ਫੜ ਲਈ ਆਪਦੀ। ਜਿਹੜੀ ਸਵਾਹ ਸਵੂਹ ਜੀ ਸੀ, ਹਲਦੀ ਜੀ ਸੀਗੀ ਆਪਣੇ ਝੋਨਿਆਂ ਦੀ, ਉਹ ਤਾਂ ਹੁਣ ਲਹਿ ਗਈ ਹੋਣੀ ਹੈ ਮੀਂਹ ਨਾਲ ਇੰਨੇ ਕੁ ਨਾ। ਪਰ ਬਾਕੀ ਦੇਖੋ ਹੁਣ ਗਾਂਹ ਨੁਕਸਾਨ ਕੀ ਕਰਦਾ, ਜਿਹੜੇ ਹਿਸਾਬ ਨਾਲ ਝੱਖੜ ਦੱਸਿਆ ਹੋਇਆ ਵਾ ਤੇ ਉਸ ਹਿਸਾਬ ਨਾਲ ਆਹ ਟਾਈਮ 'ਤੇ ਕਰਦਾ ਹੁੰਦਾ ਕਿਸੇ ਨਾ ਕਿਸੇ ਪਾਸੇ। ਦੇਖੋ ਇਹ ਕੁਦਰਤ ਦੇ ਰੰਗ ਆ ਵੀ ਕਿਵੇਂ ਲੰਘਦੇ ਆ ਦਿਨ। ਇਹ ਜਿਹੜੇ ਦੋ ਤਿੰਨ ਦੱਸਿਆ ਅਲਰਟ 'ਤੇ ਆ ਦਿਨ ਆਪਣੇ ਪੰਜਾਬ ਦੇ ਆ ਜਿਹੜੇ ਇਹ ਦੋ ਤਿੰਨ ਹੁਣ। ਤੇ ਬਾਕੀ ਹਰ ਸਾਲ ਹੀ ਵਾਢੀ ਤੇ ਝੋਨੇ ਦੀ ਤੇ ਇੱਦਾਂ ਹੁੰਦਾ ਹੀ ਹੁੰਦਾ ਵਾ। ਅੱਗੇ ਵੀ ਜਦੋਂ ਰੀਪਰ ਫੇਰਦੇ ਹੁੰਦੇ ਆਪਾਂ ਤੇ ਉਹ ਦੋ ਦੋ ਵਾਰੀ, ਕਈ ਵਾਰੀ ਤਿੰਨ ਵਾਰੀ ਵੀ ਰੀਪਰ ਫੇਰਨਾ ਪੈ ਜਾਂਦਾ ਹੁੰਦਾ ਸੀਗਾ ਵੀ ਫੇਰ ਗਿੱਲਾ ਹੋ ਗਿਆ। ਅੱਗ ਲਾਉਂਦੇ ਹੁੰਦੇ ਸੀ ਜਦੋਂ, ਉਦੋਂ ਬਾਅਦ ਫੇਰ ਰੀਪਰ ਫੇਰਨਾ ਪੈਂਦਾ ਹੁੰਦਾ ਸੀ। ਹੁਣ ਅੱਗਾਂ ਵਾਲਾ ਟਾਈਮ ਚਲਿਆ ਗਿਆ ਤੇ ਹੁਣ ਸਿਸਟਮ ਹੋ ਗਿਆ ਚੇਂਜ। ਤੇ ਪਰ ਫਿਰ ਵੀ ਜਿਹੜਾ ਮੀਂਹ ਨੇ ਨੁਕਸਾਨ ਕਰਨਾ ਉਹ ਹੋ ਹੀ ਜਾਂਦਾ ਹੁੰਦਾ ਹਰ ਸਾਲ ਕਿਸੇ ਨਾ ਕਿਸੇ ਪਾਸੇ। ਤੇ ਰੱਬ ਮਿਹਰ ਕਰੇ। ਤੇ ਬਾਕੀ ਚਲੋ।
ਪਾਣੀ ਐਂ ਲੱਗਦਾ ਪੈਰਾਂ ਨੂੰ ਜਿਵੇਂ ਬਰਫ਼ ਵਾਲਾ ਹੁੰਦਾ ਵਾ, ਤੇ ਮੌਸਮ ਪੂਰਾ ਠਰ ਗਿਆ ਜਿਵੇਂ। ਤੇ ਪੱਤ ਛੱਤ ਦੇਖ ਸਕਦੇ ਆ, ਹਨੇਰੀ ਦਾ ਕੰਮ, ਹਵਾ ਤੇਜ਼ ਚੱਲੀ ਸੀਗੀ। ਤੇ ਦੇਖ ਸਕਦੇ ਆ ਕਿਵੇਂ ਪੱਤ ਸੱਤ ਇਕੱਠਾ ਕਰਤਾ ਸਾਰਾ ਇੱਕ ਪਾਸੇ। ਇਹ ਹੁਣ ਨਾਲੀਆਂ 'ਚ ਕੇਰਾਂ ਬਲੋਕੇਜ ਕਰੂਗਾ ਸਾਰਿਆਂ ਨੂੰ, ਪੁਲੀਆਂ ਪਲੀਆਂ ਨੂੰ। ਅੰਦਰ ਵੀ ਪੱਤ ਹੀ ਪੱਤ ਆ। ਠੰਡ ਹੋ ਗਈ, ਠੰਡ।
ਹਾਂ, ਤਿੰਨ।
ਦੋ ਪਾ ਦੀ, ਇੱਕ ਪੱਲੀ ਰੇਹੜੀ ਤੇ ਪਈ ਰਹਿਣ ਦੀ।
ਅੱਛਾ ਜੀ।
ਉਹ ਸ਼ਾਮ ਨੂੰ ਪਾਵਾਂਗੇ ਖੁਰਾਕ ਪਾ ਕੇ ਦੁਬਾਰਾ। ਇੱਧਰ ਛੱਡ ਦੀ ਆ, ਬਦਲ ਕੇ ਦੇਖਦੇ ਆ ਸਿਸਟਮ ਇਹਨਾਂ ਦਾ। ਹਾਂ, ਖੁਰਾਕ ਪਾ ਕੇ ਇੱਥੇ ਪੰਜਾ ਜਿਹਾ ਮਾਰ ਦੇਣਾ, ਪਤਲੇ ਜਿਹੇ ਕਰ ਦੇਣੇ ਆ, ਇੱਕ ਪੱਲੀ ਉੱਤੇ ਹੀ ਰਹਿਣ ਦੀ।
ਉਹਦੇ 'ਚ ਪਏ ਸੀ।
ਉਹ ਚੱਕਣ ਨੂੰ ਕਿਹਾ ਸੀ।
ਅੱਛਾ ਜੀ, ਉਹ ਚੱਕ ਦੇਣੇ?
ਆਉਣ ਸਾਰ ਤੈਨੂੰ ਹਾਕ ਤਾਂ ਮਾਰੀ ਸੀ ਮੈਂ।
ਨਾ, ਬਹੁਤ ਵਿੱਚੋਂ ਤਾਂ ਚੱਕ ਦੇਣਾ।
ਆਹੋ।
ਉਹ ਟਾਕੇ 'ਚ ਪਏ ਸੀ।
ਉਹ ਪਾ ਦੇ ਉਹਨਾਂ ਨੂੰ ਮੈਂ।
ਅੱਧਾ ਥੋੜਾ ਜਿਹਾ।
ਜੋ ਲੱਗਦਾ।
ਤੇ ਖਾਣ ਵੀ ਆਪੇ ਪੱਠੇ ਘੱਟ ਹੋਣਗੇ, ਫਿਰ ਸਾਰੇ ਖਾ ਜਾਣੇ ਨੇ, ਸ਼ਾਮ ਨੂੰ ਦੁਬਾਰਾ ਪਾਉਣਾ।
ਪਾਣੀ ਤਾਂ ਉੱਧਰ ਜਾਈ ਜਾਂਦਾ, ਇੱਧਰ ਵੱਲ ਨੂੰ ਪੈ।
ਜਾ।
ਇਹ ਹੈਗੇ ਆਪਣੇ ਖਲ ਤੇ ਲੇਟੀ, ਇਹਦੇ ਵਿੱਚ ਕਣਕ ਆ, ਮੱਕੀ ਤੇ ਵਿੱਚ ਸਰੋਂ ਮਾੜੀ ਮੋਟੀ ਜੀ, ਤੇ ਨਹੀਂ ਤਾਂ ਉੱਧਰ ਖਲ ਪਾ ਦਿੰਦੇ ਨੇ ਅਲੱਗ ਤੋਂ। ਪਹਿਲਾਂ ਖਲ ਪਾਉਂਦੇ ਨਹੀਂ ਸੀਗੇ, ਤੇ ਸਰੋਂ ਤਾਂ ਵੈਸੇ ਆਪਣੇ ਘਰ ਦੀ ਹੁੰਦੀ ਆ, ਤੇ ਮੱਝਾਂ ਖਾ ਕੇ ਥੋੜ੍ਹੀਆਂ ਜਿਹੀਆਂ ਖੁਸ਼ ਹੈ ਇਹਨਾਂ ਨੂੰ ਖਾਣ ਨੂੰ। ਇਹ ਤੋਂ ਬਾਅਦ ਚੱਲਣੀ ਆ ਹੁਣ ਸਿਆਲਾਂ 'ਚ ਰਿੰਨ ਕੇ, ਗਰਮੀ ਗਰਮੀ ਆਪਣੀ ਐਨਰਜੀ ਤੋਂ ਜਾਣੀ ਚੱਲਦੀ ਸੀ ਇਹ ਲੇਟੀ। ਇਹਨੂੰ ਕਿਹੜਾ ਮਿਕਸ ਕਰ ਦੇਣਾ ਹੁੰਦਾ, ਨਹੀਂ ਹਵਾ ਜੀ ਬਣ ਜਾਂਦੀ ਇਹਦੇ ਵਿੱਚ। ਇਹ ਪਊਗਾ ਸ਼ਾਮ ਨੂੰ ਮਾਲ ਸਾਰਾ, ਉਦੋਂ ਨੂੰ ਇਹਨੇ ਫੁੱਲ ਜਾਣਾ ਪੂਰਾ। ਦੋ ਦੋ ਬੁੱਕ ਸਾਰਿਆਂ ਨੂੰ ਪਾ ਲੈਣੇ ਆ, ਵੱਡੇ ਛੋਟਿਆਂ ਨੂੰ। ਇਹ ਹੈਗਾ ਆਪਣਾ ਮੱਖੀਆਂ ਮੁੱਖੀਆਂ ਨਹੀਂ ਡਿੱਗਦੀਆਂ ਵਿੱਚ ਬਾਲਟੀ 'ਚ। ਭਰ ਗਿਆ ਪੂਰਾ। ਬਾਹਲਾ ਸਾਫ਼ ਕਰਨ ਦੀ ਲੋੜ ਨਹੀਂ ਪੁੱਤ, ਪਾਣੀ ਵਿੱਚ ਫਿਰ ਟੋਆ ਭਰ ਜਾਂਦਾ ਪਾਣੀ ਨਾਲ।
ਇੱਧਰ ਪਾਣਾ।
ਗਾੜਾ ਜਿਹਾ ਹੀ ਸਿੱਟਣਾ ਵਿੱਚ। ਤੈਨੂੰ ਸਕੀਮ ਪਤਾ ਨਹੀਂ ਫਿਰ ਵੀਰੇ। ਉਹ ਤੇ ਨੱਕਾ ਲਾ ਪਹਿਲਾਂ ਮੂਹਰੇ, ਐਂ ਕਰਕੇ ਦੇਖ, ਆਹ ਦੇਖ, ਐਂ ਲਾਈ ਦਾ ਨੱਕਾ। ਜਿਵੇਂ ਇੱਥੇ ਗੋਹਾ ਪਿਆ ਸੀ ਨਾ, ਇਹਨੂੰ ਐਂ ਇੱਥੋਂ ਫੜਨਾ ਵਾ, ਇਹਨੂੰ ਐਂ ਨੱਕਾ ਲਾ ਦੇਣਾ। ਲੈ ਬਸ ਸੌਖਾ ਵਾ। ਇੱਥੇ ਗੋਹਾ ਪਿਆ ਸੀ ਉਦੋਂ ਇੱਥੇ ਲਾਉਣਾ। ਹੁਣ ਇਹਨੂੰ ਐਂ ਕਰ, ਆ ਸਰ ਦੇਖ ਇੱਧਰ ਖੜ ਕੇ, ਉੱਥੇ ਖੜ ਕੇ ਦੇਖ, ਆਹ ਦੇਖ, ਸਮਝ ਗਏ? ਹੁਣ ਇਹਨੂੰ ਐਂ ਹਿਲਾਈ ਜਾ ਹੌਲੀ ਹੌਲੀ, ਵੱਢ ਲਾ ਇਹਨੂੰ ਮਾੜਾ ਮਾੜਾ ਐਂ, ਜਿਵੇਂ ਦਹੀਂ ਵੱਢਦਾ ਹੁੰਦਾ ਤੂੰ ਚਮਚੇ ਨਾਲ।
ਸੌਖਾ।
ਹਾਂ, ਫਿਰ ਘੋਲੂਗਾ। ਟੂਟੀ ਬਹੁਤ ਆ, ਪਾਣੀ ਬੰਦ ਕਰ ਲੈ ਟੂਟੀ ਨੂੰ, ਸਮਝ ਗਿਆ? ਇਹਨੂੰ ਬਸ ਐਂ ਹਿਲਾਈ ਜਾਣਾ। ਬਾਹਲਾ ਪਾਣੀ ਨਾ ਭਰੇਗਾ ਨਾ, ਫਿਰ ਉਹ ਸਾਰਾ ਟੋਆ ਭਰ ਜਾਊਗਾ, ਗੈਸ ਵੀ ਨਹੀਂ ਬਣਨੀ, ਪਾਣੀ ਜਾ ਵੜਨ ਲੱਗ ਜਾਂਦਾ ਹੁੰਦਾ ਉੱਧਰ। ਬਸ ਇਹਨੂੰ ਐਂ ਟੇਢਾ ਕਰਕੇ ਦੇਖੀ ਚੱਲ, ਸਮਝ ਗਿਆ? ਐਂ ਢੱਕ ਕੇ ਕਰ ਲੈਣਾ, ਨਾਲ ਜ਼ੋਰ ਨਹੀਂ ਲੱਗਦਾ ਬਾਹਲਾ। ਗੋਹਾ ਹੀ ਆ ਤਾਂ ਥੋੜ੍ਹਾ ਪਾਇਆ ਸੀਗਾ, ਤਾਂ ਹੀ ਤੈਨੂੰ ਲਾਇਆ ਸੀਗਾ, ਤੈਨੂੰ ਪਤਾ ਲੱਗੂ ਕਿਵੇਂ ਚੱਲਦਾ ਕੰਮ। ਲੈ ਇੱਧਰੋਂ ਹਿਲਾਈਏ, ਐਂ ਕਰਕੇ ਬੱਚੇ ਨੂੰ ਫੇਰਾ ਮਾਰਨਾ।
ਚੱਲ, ਬਾਹਲਾ ਜ਼ੋਰ ਨਹੀਂ ਲਾਉਣਾ, ਫਿਰ ਛਿੱਟੇ ਨਹੀਂ ਪੈਂਦੇ। ਹੌਲੀ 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 ਥੋੜਾ ਹਿਲਾਉਣਾ। ਚੱਲ, ਫਿਨਿਸ਼ ਹੋ ਗਿਆ। ਟੂਟੀ ਬੰਦ ਸੀ ਹੈ ਨਾ। ਪੈਰਾਂ 'ਚ ਪਾਣੀ ਪਾ ਲਾ। ਆਹ ਦੇ ਉਹ ਲੱਗੀ ਹੋਈ ਅਗਲੇ ਪਾਸੇ ਮੰਜੇ ਦੇ ਅਗਲੇ ਪਾਸੇ, ਮੰਜੇ ਦੇ ਬੈਕ ਸਾਈਡ ਤੇ। ਇਹ ਬੱਚਾ ਨੋ ਵਾਲੀ ਆ ਨੀਚੇ ਪਈ ਹੈ ਨਾ। ਔਰ ਤੇ ਮਾੜਾ ਐਰਾ ਤੇ ਇਹਨੂੰ ਧੋਣਾ ਪੈਣਾ। ਐਰਾ ਟੂਟੀ ਚੱਲਦੀ ਹੈ।
ਆਹ ਹੁਣ ਫੀਡ ਵਾਲਾ ਰਾਤ ਕੇ ਫੀਡ ਵਾਲਾ
ਨਹੀਂ ਨਹੀਂ, ਉਹ ਦਾਣਾ ਪਾਣਾ ਪਹਿਲਾਂ।
ਚੱਲ ਵੇ
ਦਾਣਾ।
ਫੀਡ ਵਾਲੇ ਚਾਰ ਕੌਲੇ ਅੱਡ ਭਰ ਕੇ ਪਾ ਦੇ ਇਹ ਚ।
ਊੜਾ ਮਾ।
ਅੱਛਾ ਜੀ।
ਆਹੋ, ਇਹ ਕੱਟੀਆਂ ਵਾਲਾ ਵਾ ਜਿਹੜਾ ਮਲਾਇਆ ਪਿਆ ਮਾਲ।
ਅੱਛਾ, ਇਹ ਕੱਟੀਆਂ ਦਾ।
ਇਹਨੂੰ ਦਾਣਾ ਪਾ ਕੇ ਨਾ ਇੱਧਰ ਕੌਲੇ ਚਾਰ ਪਾ ਦੇ ਇੱਥੋਂ ਦੀ ਲਿਆ ਕੇ ਬੋਰੀ ਚੋਂ ਕੱਟੀ ਪਤਾ ਨਾ, ਇਹ ਹਿਲਾ ਦੇ ਆਲੇ ਉਂਗਲੀ ਬਸ ਇਕੱਠੇ ਮਿਲਾ ਦੀ, ਖਰਾਕ ਪਾ ਕੇ ਮਿਲਾ ਦੀ।
ਅੱਛਾ ਜੀ। ਅੱਛਾ, ਖੁਰਾਕ ਪਾ ਕੇ ਬਣਾਵਾਂ।
ਇਹਨੂੰ ਐ ਹਿਲਾਉਂਦਾ ਜਾਂ ਨਹੀਂ, ਐ ਹਿਲਾਉਂਦਾ ਜਾਂ ਪਤਲਾ ਪਤਲਾ ਸਾਰੇ ਖਿਲਾਰਦੇ ਆਈ ਐ ਚਮਚੇ ਜਿਹੇ ਨਾਲ ਐ ਖਿਲਾਰੀ ਚੱਲ, ਹੱਥ ਜਿਹਾ ਇੱਥੋਂ ਦੱਬ ਕੇ ਜੇ ਪੈ ਜਾਣਾ ਸੀ। ਇਕੱਠਾ ਮਿਲਾ ਦੀ ਬਾਅਦ ਚ, ਕੋਈ ਨਾ ਖਾਈ ਜਾਵੇ, ਖਾਈ ਜਾਵੇ, ਕੋਈ ਨਾ।
ਠੀਕ ਆ ਜੀ।
ਅੱਗ ਤੇ ਪਾ ਦੇ ਚਾਰ ਕੋਲੇ। ਉਹ ਪੱਤੇ ਜ਼ਿਆਦਾ ਖਾ ਲੈਂਦੀਆਂ, ਖਰਾਕ ਖਾਂਦੀਆਂ ਨਹੀਂ।
ਹਾਂ, ਖੁਰਾਕ ਛੱਡ ਦਿੰਦਾ ਮੈਂ।
ਔਰ ਰੇੜੀ ਇੱਕ ਲਿਆ ਕੇ ਖੜਾ ਦੀ ਉਹ ਸ਼ਾਮ ਨੂੰ।
ਉਹ ਆਹੋ ਜੀ, ਸ਼ਾਮ ਨੂੰ ਪਾ ਦਿਆਂਗੇ।
ਉਹ ਚ ਦੁਬਾਰਾ ਖੜਾ ਕੇ ਫੇਰ ਪੈਣੀ ਆਈ ਨਹੀਂ ਹੋਈ। ਬਾਕੀ ਥੋੜੇ ਜਿਹੀ ਉਦੋਂ ਚੋਣ ਵੇਲੇ ਪੈ ਜੂਗੀ। ਬੋਰੀ ਲੈ ਜਾ ਕੇ, ਨਹੀਂ ਤਾਂ ਉੱਥੇ ਹੀ। ਉਹ ਮੈਂ ਪਾ ਕੇ ਰੱਖਤਾ ਹੀ ਮਾਲ ਤੇਰਾ ਪਹਿਲਾਂ ਤਾਂ ਰਹਿ ਗਏ, ਨਹੀਂ ਤਾਂ ਇਹ ਚ ਪਾ ਲਵੇ ਚਾਰ ਇਕੱਠੇ ਪੈ ਜਾਂਦੇ, ਨਾਲ ਦਾਣਾ ਮਿਲਾ ਕੇ ਇਕੱਠਾ ਹੀ ਇੱਕੋ ਮੇਰੀ ਸੀ।
ਆਹੋ ਹਾਂ।
ਚਾਰ ਕੋਲੇ ਪਤਲੇ ਪਤਲੇ ਖਾ ਬਾਹਲਾ ਨਹੀਂ ਕਰਨਾ ਪਰ।
ਬਸ ਬਸ ਤੁਸੀਂ ਬਣਾ ਲਓ, ਮੈਂ ਹੱਥ ਮਾਰ ਦੂੰਗਾ।
ਨਹੀਂ, ਮੈਂ ਤੁਹਾਨੂੰ ਦੱਸਦਾ ਵੀ ਪਾਉਣਾ ਕਿਵੇਂ ਆ ਇਹ।
ਅੱਛਾ ਜੀ।
ਜਿਵੇਂ ਤੂੰ ਦਾਣਾ ਵੀ ਪਾਉਣਾ ਨਾ, ਆਹ ਲੈ, ਜਿਵੇਂ ਦਾਣਾ ਪਾਉਣਾ ਐ ਨਹੀਂ ਵੀ ਇੱਕੋ ਜਿਹੀ ਡਿੱਗਣੀ ਆ ਵਾ।
ਹੂੰ। ਠੀਕ ਆ ਜੀ।
ਆ ਤੂੰ ਰੇੜੀ ਬਾਹਰ ਲੈ ਜਾ। ਆਹੋ, ਬਾਹਰ ਲੈ ਜਾ ਅੰਕਲ, ਲਿਆਓ ਪੰਜ। ਰੁਕ ਜਾ, ਰੁਕ ਜਾ, ਦੁਬਾਰਾ ਪਊ ਇਹ ਤੇ ਫਿਰ।
ਇਹ ਆਹ ਇਹ ਸਰੋਂ ਦੀ ਆ ਕਿ ਕੋਈ ਮੱਕੀ ਦੀ ਹੁੰਦੀ ਹੈ?
ਉਹ ਇਹ ਕੰਪਨੀ ਦੀ ਆ, ਸਾਰਾ ਕੁਝ ਹੀ ਹੁੰਦਾ ਕਹਿੰਦੇ ਤਾਂ ਸਾਰਾ ਕੁਝ ਹੀ, ਬਾਕੀ ਪਤਾ ਨਹੀਂ।
ਨਹੀਂ, ਮੈਂ ਕਿਹਾ ਉਹ ਦੂਜੀ ਤਾਂ ਸਾਲੀ ਕੌੜੀ ਹੁੰਦੀ ਆ।
ਦੇਸੀ ਤਾਂ ਮੱਕੀ ਦੀ ਜ਼ਿਆਦਾ ਤਾਂ ਮੱਕੀ ਦੀ ਹੁੰਦੀ ਹੈ ਵਿੱਚ।
ਅੱਛਾ ਜੀ।
ਚੱਲ ਹੁਣ ਜਿਹੜੀ ਹੋਊ ਨਾ ਇੱਥੇ ਖਾਣਗੇ, ਇਹ ਮਿਕਸ ਕਰ ਦੇ। ਚੱਲ ਮੈਂ ਖਾਣੀ ਖਾਈ ਜਾਓ। ਹੁਣ ਖਾਣੀ ਵੀ ਪੈਣੀ ਇਹਨੇ।
ਆਹੋ ਜੀ, ਪੱਠੇ ਹਿਸਾਬ ਨਾਲ ਰੱਖੇ ਆ, ਉਹ ਆਪੇ ਫੀਡ ਖਾਣਗੀਆਂ ਫਿਰ ਨਾਲ।
ਹਾਲਾ ਰੋਲਣਗੀਆਂ ਨਹੀਂ।
ਹੂੰ।
ਬਾਕੀ ਜਦੋਂ ਪੱਠੇ ਥੋੜੇ ਹੋਣਗੇ ਫਿਰ ਚੱਟ ਕਰ ਜਾਣੇ ਆ ਦੁਪਹਿਰ ਤੱਕ।
ਹਾਂ ਜੀ।
ਉੱਥੇ ਚਾਹ ਕਹਿ ਲੈਣੀ ਸੀਗੀ ਜੀਰੀ ਨੂੰ, ਅੰਕਲ ਦੀ ਚਾਹ ਪੀਊਗਾ। ਮਗਰਲਾ ਰਹਿੰਦਾ, ਉਹ ਮੈਂ ਪੁੱਛਦਾ ਮੈਂ ਜੇ ਕਰਨਾ ਠੀਕ ਹੈ, ਨਹੀਂ ਫਿਰ ਤਾਂ ਵਾਲਾ ਕਰ ਲਾ ਫਿਰ।
ਆਪਾਂ ਇੱਧਰ ਹੈਂ।
ਤਾਂ ਵਾਲਾ ਕਰ ਲਈ, ਉਹ ਸੌਖਾ ਕੰਮ ਹੈ।
ਆਹੋ।
ਜੇ ਥੱਲੇ ਕਰ ਲਾ ਮੇਰਾ ਵੀ ਹੋ ਜਾਊਗਾ ਨਾਲ, ਉਹ ਤਾਂ ਤੇਰਾ ਵਾਧੂ ਵੀ ਹੋ ਜਾਊਗਾ। ਮੈਨੂੰ ਕੱਲਾ ਰਹਿ ਗਿਆ ਤਾਂ ਕੱਲਾ ਵੀ ਕਰੀ ਜਾਣਗੇ ਬਾਅਦ ਚ।
ਠੀਕ ਹੈ ਜੀ।
ਜੇ ਮੇਰਾ ਕੋਈ ਹੋਰ ਕੰਮ ਕੁਮ ਚੱਲ ਪਿਆ।
ਹੂੰ।
ਇਹ ਭਰ ਕੇ ਖੜਾ ਦੀ ਰੇੜੀ।
ਆਹੋ, ਕੋਈ ਨਾ। ਅੱਛਾ ਜੀ।
ਅੱਧਾ ਹੈਗਾ।
ਹਾਂ ਜੀ, ਹੈਗਾ। ਬਾਕੀ ਕੋਈ ਨਾ ਜੀ।
ਥੋੜੇ ਜਿਹਾ, ਥੋੜੇ ਜਿਹੇ ਪਾ ਦੀ ਬਸ।
ਪਾ ਦਿਆਂਗੇ ਥੋੜੇ ਜਿਹੇ।
ਪੌਣਾ ਕੁ ਲੈ ਆ ਇਹਨੂੰ।
ਆ ਹੁਣ ਵਿੱਚ ਹੀ ਰਲਾ ਦੇ ਤੇ।
ਆ ਖਰਾ ਕੇ ਰਲਾ ਦੇ ਬਸ ਉੱਤੇ, ਬਾਅਦ ਚ ਹੋਰ ਪਾ ਦੀ ਥੋੜੇ ਜਿਹੇ, ਇੰਨੇ ਕੀ ਹੋਰ ਪਾ ਦੀ। ਪਾ ਦੇ, ਪਾ ਦੇ ਸਾਰੀ। ਨੀਵਾਂ ਰੱਖ ਕੇ ਪਾਇਆ ਗਿਆ, ਇਹ ਚ ਪਾਊਡਰ ਹੁੰਦਾ, ਉੱਡ ਜਾਂਦਾ ਫਿਰ। ਦੇਖ ਕੇ ਬਚ ਕੇ ਵੱਜੂ ਪੈਰ ਤੇ। ਚੱਲ ਬਹੁਤ ਆ, ਕਰਦੇ ਦੋ ਪੂਰੇ ਕਰਦੇ ਇਹਦੇ ਬੱਲੀ।
ਤੇ ਖਾਣਗੇ।
ਇੰਨੇ ਕੁ ਹੋਰ ਛੱਡ ਦੇ। ਚੱਲ ਬਸ ਇੰਨੇ ਕੀ ਮਲਾਈ ਉਹ ਚ ਵੀ ਦੇਖ, ਬਾਹਲੇ ਨਾ ਮਲਾਈ।
ਬਸ ਠੀਕ ਹੈ ਜੀ।
ਪੌਣਾ ਕੁ ਲੈ ਆ, ਉਹ ਚ ਦੋ ਕੁ ਥੱਬੇ ਜੇ ਚ ਸਿੱਟਦੇ ਆ, ਦੂਜੇ ਰੁੱਗ ਜੇ।
ਠੀਕ ਹੈ ਜੀ। ਹਾਂ, ਇੱਕ ਮਗਰੀ ਪਾ ਦੇ।
ਆਹੋ, ਉਹ ਜ਼ਿਆਦੇ ਆ ਨਾ ਫਿਰ ਬਚ ਜਾਂਦੇ ਆ, ਫਿਰ ਨਾਲੇ ਤਾਂ ਸਾਫ਼ ਕਰ ਦਿੰਦੇ ਆ ਖਰਾਕ ਖਰੂਕ, ਫਿਰ ਖਰਾਕ ਖਰਾਬ ਕਰਦੀਆਂ।
ਹੂੰ। ਆਹੋ ਜੀ।
ਰੇੜੀ ਬੇਲੀ ਤਾਂ ਉਹਨਾਂ ਦੇ ਖੜਾਈ ਆਈ ਆ ਬਾਰੀਆਂ ਬੁਰੀਆਂ ਜੀ ਪੁੱਛ ਕੇ ਦੱਸਤਾ।
ਆਹੋ ਜੀ, ਪਕੜਾਈ। ਹਾਂ ਜੀ, 10 10 ਤਾਂ ਜੀ।
ਆਹੋ ਬਸ ਟਕਾ ਕੇ ਕਿਹੜਾ ਕਰਦੇ। ਬੁਰਸ਼ ਨਹੀਂ ਹੈਗੇ, ਨਹੀਂ ਤਾਂ ਉਧਰ ਬੁਰਸ਼ ਰੰਗ ਵਾਲਾ ਚੱਕ ਲਈ ਉਹ ਇੱਥੇ ਆ ਥਮਲੇ ਕੋਲੇ ਨਹੀਂ ਪਿਆ ਚਿੱਟਾ ਜਿਹਾ ਉਹ। ਨਹੀਂ, ਇਹ ਧੋਤਾ ਹੋਇਆ ਵਾ ਉਹਦੇ ਨਾਲ ਤੇ ਤੇਲ ਨਾਲ ਧੋਤਾ ਹੋਇਆ ਆ, ਨਾਲੇ ਛੋਟਾ ਵਾ ਉਹ ਤੇਰਾ ਵਿੱਚ ਫਿਰ ਜਾਣਾ ਬਾਰੀਆਂ ਬੂਰੀਆਂ ਨੇ। ਇੱਕ ਦਾ ਕਰ ਲਾ, ਉਨਾ ਹੀ ਹੋਣਾ ਤਾਂ।
ਆਹ ਇੱਕ ਦੇ 2.5 ਕਿਲੋ, 2.5 ਕਿਲੋ ਹੈ ਜੀ।
7.5 ਹੋ ਗਿਆ
7.5 ਜੀ, 7.5 ਕਿਲੋ ਹੀ ਆ ਹੋਇਆ ਜੀ। 6 ਕਿਲੋ ਹੋ ਗਏ, 10 ਕਿਲੋ ਆਹ ਬੀਨ ਲਾ ਲਓ ਜੀ।
ਆ ਜੋਕੀ ਤੇ ਆ ਸਾਈਕਲ
ਸਾਈਕਲ ਦਾ ਹੀ ਲਾ ਦਿੰਦੇ, ਸਾਈਕਲ ਜੋਖਣੀ ਨਹੀਂ, ਵਿੱਚੋਂ ਕਟਾਈ ਕਟੂਈ ਨਿਕਲ ਜਾਂਦੀ, ਕੱਟਣਾ ਹੁੰਦਾ ਜੀ। 200 ਰੁਪਏ ਹੀ ਲਾ ਲਓ ਜੀ।
ਕਿੰਨੇ ਹੋ ਗਏ ਸਾਰੇ ਹੁਣ?
ਸਾਰੇ ਹੋ ਗਏ ਜੀ 6।
ਉਹ ਮਿੱਟੀ ਕਿੱਥੋਂ ਮਿਲੂ ਯਾਰ ਜਿਹੜੀ ਵਿੱਚ ਲਾਉਂਦੇ ਹੁੰਦੇ ਆਪਾਂ ਚੁੱਲ੍ਹਿਆਂ ਦੇ ਵਿੱਚ ਲੱਕੜੀ ਲਾਉਂਦੇ ਹੁੰਦੇ, ਉਹ ਚਾਹੀਦੀ ਆ।
ਕਾਲੀ ਮਿੱਟੀ ਕਿੰਨੇ ਦੀ ਚਾਹੀਦੀ?
ਉਹ ਚਾਹੀਦੀ ਪਰੋਲੇ ਜਿਹੜੀ ਅੰਦਰਲੇ ਪਾਸੇ, ਜਿਵੇਂ ਤੁਸੀਂ ਉਹ ਤੰਦੂਰ ਚ ਲਾਉਂਦੇ ਆ, ਤੰਦੂਰ ਵਾਲੀ।
ਅੱਛਾ, ਕੱਚ ਕੱਚ ਦੀ ਕਿੰਨਾ ਕੁ ਚਾਹੀਦਾ?
ਹਾਂ, ਉਹ ਚਾਹੀਦਾ। ਹਾਂ, ਅੱਧਾ ਗੱਟੂ ਲਿਆ ਦੇ ਭਲਾਂ ਦੀ, ਉਹਦੇ ਵਿੱਚ ਫਿਰ ਚੱਲੀ ਉਹ ਕੇਰਾ ਲਿਆਂਦੀ ਸਾਡੇ ਚੱਲੀ ਜਾਣਾ। ਇੱਕ ਤੰਦੂਰ ਜਿਹਾ ਪਿਆ, ਉਹ ਚ ਲਾ ਲੈਣੇ, ਉਹ ਚੁੱਲ੍ਹੇ ਪਏ ਆ, ਇੱਟਾਂ ਦੇ ਨਾਲ ਲਾ ਲਾਂਗੇ ਅੰਦਰ।
ਲਿਆ ਦੂੰਗਾ ਮੁੰਡੇ ਕੋਲ, ਤੰਦੂਰੀ, ਤੰਦੂਰੀ ਕੋਲ ਲਿਆ ਦੂੰਗਾ ਜੀ ਉਹਨੂੰ,
ਆਹੋ, ਅੱਧੀ ਬੋਰੀ ਲਿਆ ਦੇ ਫਿਰ, ਆਪਣੇ ਤਾਂ ਕਈ ਸਾਲ ਲੰਘ ਜਾਣੇ ਉਹਦੇ ਨਾਲ।
ਕੋਈ ਲਿਆ ਦੂੰਗਾ।
ਛੱਡਣਾ ਨਹੀਂ ਕੋਈ ਵੀ ਬਤਾਊਂ ਬਤਾਊਂ। ਬੈਂਗਣੀ ਤੋੜ ਲਈ ਸਾਰੀ
ਨਹੀਂ, ਛੋਟੀਆਂ ਵਾ ਇੰਨੀਆਂ ਇੰਨੀਆਂ।
ਹੈ ਫੇਰ ਵੱਡੀਆਂ ਤੋੜ ਲਈਆਂ ਕਿੰਨੀਆਂ ਸੀ? ਬਾਲਟੀ ਭਰ ਜਾਣੀ ਚਾਹੀਦੀ, ਉਹ ਛੱਡੀ ਜਾਂਦੀ ਹੈ ਤੂੰ ਵਿੱਚ।
ਦੂਜਾ ਕਿਹੜਾ ਲਾਊਂ ਹਜੇ?
ਬਹਿ ਕੇ ਦੇਖੋ, ਆਸੇ ਪਾਸੇ ਕਰਕੇ ਆ ਗਿਆ ਮੈਂ।
ਓਏ।
ਯਾਰ, ਕਿੱਥੇ ਕਿੱਥੇ ਜਾ ਰਹੀ ਹਾਂ ਮੈਂ ਇਹਨਾਂ ਨੂੰ ਦੇਖਦਾ ਮੈਨੂੰ ਵੀ।
ਉਹ
ਛੋਟੀਆਂ ਤੋਂ ਸਾਰੀ ਬਾਲਟੀ ਭਰ ਗਈ।
ਬੈਠ ਬੈਠ ਕੇ ਦੇਖਣਾ ਪੈਂਦਾ।
ਨਿੱਕੇ ਨਿੱਕੇ ਲੱਗੇ ਹੋਏ ਆ ਉੱਧਰ ਤਾਂ।
ਪਰਾਂ ਹੋ ਜਾ। ਹੈਗੀ ਆ ਹਜੇ। ਦੇਖ ਕਿੰਨੀਆਂ ਕਿੰਨੀਆਂ ਵਾ।
ਰੱਖ ਲੈ ਵਿੱਚ।